ਕੈਨੇਡਾ ਉਡਾਨ ਪ੍ਰੋਗਰਾਮ ਤਹਿਤ ਅੱਜ ਤੁਹਾਨੂੰ ਦੱਸਾਂਗੇ ਵੀ ਕੈਨੇਡਾ ਵਿੱਚ ਕਿਵੇਂ ਪੰਜਾਬ ਵੱਸਦਾ। ਜਦੋਂ ਅਸੀਂ ਪੰਜਾਬ ਤੋਂ ਕੈਨੇਡਾ ਵੱਲ ਚੱਲਦੇ ਹਾਂ, ਜਹਾਜ਼ ਤੇ ਬੈਠਦੇ ਹਾਂ, ਸਾਡੇ ਦਿਮਾਗ 'ਚ ਇੱਕ ਗੱਲ ਘੁੰਮਦੀ ਹੈ ਵੀ ਅਸੀਂ ਤੇ ਕੈਨੇਡਾ ਜਾ ਰਹੇ ਹਾਂ, ਹੁਣ ਸਾਨੂੰ ਉੱਥੇ ਜਾ ਕੇ ਆਪਣੀ ਮਾਂ ਬੋਲੀ ਪੰਜਾਬੀ ਦੀ ਥਾਂ ਅੰਗਰੇਜ਼ੀ 'ਚ ਮੂੰਹ ਮਾਰਨਾ ਪਏਗਾ। ਪਰ ਜਦੋਂ ਤੁਸੀਂ ਕੈਨੇਡਾ ਦੀ ਧਰਤੀ ਤੇ ਲੈਂਡ ਕਰੋਗੇ, ਭਾਵ ਵੈਂਕੂਵਰ ਦੇ ਏਅਰਪੋਰਟ ਤੇ ਪਹੁੰਚੋਗੇ, ਤੇ ਉੱਥੇ ਨਜ਼ਾਰਾ ਇੱਕ ਵੱਖਰਾ ਹੀ ਹੈ, ਕਿਉਂਕਿ ਤੁਹਾਨੂੰ ਜਾਂਦਿਆਂ ਪੰਜਾਬੀ ਦੇ ਸ਼ਬਦਾਂ ਵਿੱਚ ਸਵਾਗਤ, ਜੀ ਆਇਆਂ ਨੂੰ ਦੇਖਣ ਨੂੰ ਮਿਲੇਗਾ। ਤੇ ਉਸ ਤੋਂ ਵੀ ਵੱਡੀ ਗੱਲ, ਜਦੋਂ ਤੁਸੀਂ ਇਮੀਗ੍ਰੇਸ਼ਨ ਕਰਵਾਉਣ ਲਈ ਜਾਂਦੇ ਹੋ ਤੇ ਉਸ ਤੋਂ ਪਹਿਲਾਂ ਉੱਥੇ ਇੱਕ ਸਿਸਟਮ ਲਾਇਆ, ਇੰਸਟਰੂਮੈਂਟ ਜੰਤਰ ਲਾਏ ਨੇ, ਜਿੱਥੇ ਤੁਸੀਂ ਆਪਣੇ ਡਾਕੂਮੈਂਟ ਭਰਨੇ ਨੇ, ਪਾਸਪੋਰਟ ਸਕੈਨ ਕਰਨਾ ਹੈ। ਔਰ ਕਮਾਲ ਦੀ ਗੱਲ ਇਹ ਹੈ, ਉਸ ਸਿਸਟਮ ਵਿੱਚ ਵੀ ਇੱਕ ਆਪਸ਼ਨ ਹੈ ਵੀ ਤੁਸੀਂ ਕਿਹੜੀ ਭਾਸ਼ਾ ਵਿੱਚ ਇਸ ਸਿਸਟਮ ਨੂੰ ਆਪਰੇਟ ਕਰਨਾ, ਤੇ ਉਸ ਸਿਸਟਮ ਵਿੱਚ ਤੁਹਾਡੀ ਮਾਂ ਬੋਲੀ ਪੰਜਾਬੀ ਵੀ ਸ਼ਾਮਲ ਹੈ। ਜਦੋਂ ਏਅਰਪੋਰਟ ਤੋਂ ਤੁਸੀਂ ਬਾਹਰ ਆਉਂਦੇ ਜੇ ਤੇ ਫਿਰ ਲੱਗਦਾ ਹੈ ਵੀ ਹੁਣ ਤੇ ਅੰਗਰੇਜ਼ੀ ਨਾਲ ਹੀ ਮੂੰਹ ਮਾਰਨਾ ਪਵੇਗਾ। ਪਰ ਕਮਾਲ ਦੀ ਗੱਲ ਹੈ, ਜਦੋਂ ਤੁਸੀਂ ATM ਤੇ ਪੈਸੇ ਕਢਾਉਣ ਜਾਓਗੇ ਤੇ ਉੱਥੇ ਵੀ ਤੁਹਾਨੂੰ ਆਪਸ਼ਨ ਮਿਲੇਗੀ ਵੀ ਤੁਸੀਂ ਕਿਹੜੀ ਭਾਸ਼ਾ ਵਿੱਚ ATM operate ਕਰਨਾ। ਤੁਸੀਂ ਆਪਣੀ ਮਾਂ ਬੋਲੀ ਪੰਜਾਬੀ 'ਚ ਵੀ ਕੈਨੇਡਾ ਦੇ ATM operate ਕਰ ਸਕਦੇ ਜੇ। ਥੋੜਾ ਅੱਗੇ ਚੱਲੋ, ਜੇ ਤੁਹਾਨੂੰ ਬੈਂਕ ਵਿੱਚ ਕੰਮ ਹੈ ਤੇ ਇਹ ਨਹੀਂ ਵੀ ਉੱਥੇ ਵੀ ਤੁਹਾਨੂੰ ਅੰਗਰੇਜ਼ੀ ਨਾਲ ਸਿੱਝਣਾ ਪਏਗਾ। ਬਕਾਇਦਾ ਤੌਰ ਤੇ ਤਕਰੀਬਨ ਕੈਨੇਡਾ ਦੇ ਸਾਰੇ ਬੈਂਕਾਂ ਵਿੱਚ ਪੰਜਾਬੀ ਇੰਪਲਾਈ ਅਧਿਕਾਰੀ ਤੈਨਾਤ ਨੇ, ਜਿਹੜੇ ਪੰਜਾਬੀ ਗਾਹਕਾਂ ਨੂੰ ਪੰਜਾਬੀ 'ਚ ਬੋਲ ਕੇ ਸੰਬੋਧਨ ਹੁੰਦੇ ਨੇ। ਇਸੇ ਤਰ੍ਹਾਂ ਕੈਨੇਡਾ ਦੇ ਸਾਰੇ ਦਫ਼ਤਰਾਂ ਵਿੱਚ ਵੀ ਪੰਜਾਬੀ ਭਾਸ਼ਾ ਨੂੰ ਪੂਰੀ ਤਰ੍ਹਾਂ ਮਾਨਤਾ ਹੈ। ਤੁਸੀਂ ਪੰਜਾਬੀ ਵਿੱਚ ਸਰਕਾਰੀ ਦਫ਼ਤਰਾਂ 'ਚ ਜਾ ਕੇ ਕੰਮ ਕਰਵਾ ਸਕਦੇ ਜੇ। ਸਕੂਲਾਂ ਤੇ ਆ ਜਾਓ, ਖਾਸ ਕਰਕੇ ਕੈਨੇਡਾ ਸਰੀ ਦੇ ਸਕੂਲਾਂ ਵਿੱਚ ਪੰਜਾਬੀ ਬੱਚਿਆਂ ਨੂੰ ਪੰਜਾਬੀ ਪੜ੍ਹਨ ਦੀ ਪੂਰੀ ਸਹੂਲਤ ਹੈ। ਬਲਵੰਤ ਸਿੰਘ ਸੰਘੇੜਾ ਪੰਜਾਬੀ ਹਿਤੈਸ਼ੀ ਨੇ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ ਇਸ ਕਾਰਜ ਲਈ ਲਗਾਤਾਰ ਸੰਘਰਸ਼ ਕਰਦੀ ਹੈ। ਇੱਕ ਹੋਰ ਵੱਡੀ ਗੱਲ ਕੈਨੇਡਾ ਸਰਕਾਰ ਦੀ ਖੂਬਸੂਰਤੀ ਹੈ ਵੀ ਉਹ ਕੈਨੇਡਾ 'ਚ ਜਿਹੜੇ ਜਿਹੜੇ ਨਵੇਂ ਇਮੀਗ੍ਰੈਂਟ ਆਉਂਦੇ ਨੇ, ਉਹਨਾਂ ਦੀ ਇੱਕ ਕਿਤਾਬ ਛਾਪੀ ਹੈ ਜਿਹਦਾ ਨਾਂ ਨਿਊ ਕਮਰਜ਼ ਗਾਈਡ। ਇਹ ਤੁਸੀਂ ਦੇਖ ਸਕਦੇ ਜੇ। ਇਹ ਕਿਤਾਬ ਪੂਰੀ ਤਰ੍ਹਾਂ ਪੰਜਾਬੀ 'ਚ ਹੈ। ਜਿਹੜਾ ਕੋਈ ਨਵਾਂ ਇੱਥੇ ਆਉਂਦਾ, ਉਹ ਪੰਜਾਬੀ 'ਚ ਪੂਰੀ ਤਰ੍ਹਾਂ ਗਾਈਡ ਹਾਸਲ ਕਰ ਸਕਦਾ ਵੀ ਕੈਨੇਡਾ ਵਿੱਚ ਕਿਵੇਂ ਵਿਚਰਨਾ। ਇਸੇ ਤਰ੍ਹਾਂ BC ਸਰਕਾਰ ਨੇ BC seniors guide ਵੀ ਇੱਕ ਤਿਆਰ ਕੀਤੀ ਹੈ, ਜਿਹਦੇ ਵਿੱਚ ਸੀਨੀਅਰਸ ਨੂੰ ਇਹ ਸਾਰਾ ਗਾਈਡ ਕੀਤਾ ਵੀ ਉਹਨੇ ਕਿਵੇਂ ਸਰਕਾਰੀ ਸਹੂਲਤਾਂ ਲੈਣੀਆਂ, ਤੇ ਉਹ ਵੀ ਪੂਰੀ ਤਰ੍ਹਾਂ ਪੰਜਾਬੀ 'ਚ ਹੈ ਔਰ ਬੜੀ ਖੂਬਸੂਰਤ ਢੰਗ ਨਾਲ ਇਹ ਕਿਤਾਬ ਪੰਜਾਬੀ 'ਚ ਪ੍ਰਿੰਟ ਕੀਤੀ ਗਈ ਹੈ। ਔਰ ਇੱਕ ਸ਼ੁਗਲ ਦੀ ਗੱਲ ਵੀ ਤੁਹਾਡੇ ਨਾਲ ਕਰਾਂ, ਕਦੀ ਪੰਜਾਬ ਜਾਂ ਚੰਡੀਗੜ੍ਹ ਦੇ ਤੁਸੀਂ ਸਟੋਰ 'ਚ ਜਾਂਦੇ ਜੇ, ਕਰਿਆਨੇ ਦੀ ਦੁਕਾਨ 'ਚ ਜਾਂਦੇ ਜੇ, ਮਾਲ 'ਚ ਜਾਂਦੇ ਜੇ, ਕਦੀ ਤੁਸੀਂ ਸੋਚ ਸਕਦੇ ਜੇ ਵੀ ਉੱਥੋਂ ਤੁਹਾਨੂੰ ਝਾਵਾਂ ਮਿਲੇਗਾ? ਪਰ ਕੈਨੇਡਾ ਦੇ ਸਟੋਰਾਂ ਵਿੱਚ ਜਾਓਗੇ, ਉੱਥੇ ਝਾਵਾਂ ਜੇ ਮਿੱਟੀ ਦਾ ਤੁਹਾਨੂੰ ਚਾਹੀਦਾ, ਉਹ ਵੀ ਉਪਲਬਧ ਹੋਵੇਗਾ। ਭਾਵ ਇਹ ਵੀ ਇਸ ਢੰਗ ਨਾਲ ਕੈਨੇਡਾ 'ਚ ਪੰਜਾਬੀ ਨਾਲ, ਪੰਜਾਬੀ ਲੋਕਾਂ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਉਪਲਬਧ ਨੇ। ਖਾਸੀਅਤ ਇਹ ਹੈ ਵੀ ਕੈਨੇਡਾ ਦੇ ਸਟੋਰਾਂ ਵਿੱਚ ਜਿੰਨੇ ਵੀ ਤੁਹਾਨੂੰ ਖਾਣ ਪੀਣ ਦੇ ਪੈਕਟ ਮਿਲਣਗੇ, ਉੱਥੇ ਪੰਜਾਬੀ 'ਚ ਲਿਖਿਆ ਮਿਲੇਗਾ। ਉਦਾਹਰਨ ਦੇ ਤੌਰ ਤੇ ਮੈਂ ਕੁਝ ਤੁਹਾਨੂੰ ਦੱਸਾਂਗਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਕੀ ਪੰਜਾਬ ਦੇ ਜਿਹੜੇ ਸਟੋਰ ਨੇ, ਕਰਿਆਨਿਆਂ ਦੀਆਂ ਦੁਕਾਨਾਂ ਨੇ, ਉੱਥੇ ਪੰਜਾਬੀ 'ਚ ਲਿਖੇ ਅਜਿਹੇ ਪੈਕਟ ਮਿਲ ਸਕਦੇ ਨੇ। ਉਦਾਹਰਨ ਦੇ ਤੌਰ ਤੇ ਪੀਪੇ ਵਾਲੇ ਗੁੜ ਬਿਸਕੁਟ, ਸੂਜੀ ਬਿਸਕੁਟ, ਖੋਪਾ ਬਿਸਕੁਟ, ਤ੍ਰਿਫਲਾ ਰਸ, ਮੂੰਗਫਲੀ, ਮੇਥੀ ਮਟਰ, ਨਮਕ ਪਾੜਾ, ਗੁੜ ਸ਼ੱਕਰ, ਮਸਾਲਾ ਮਟਰੀ, ਟੂਟੀ ਫਰੂਟੀ, ਦੇਸੀ ਘਿਓ, ਘੱਟ ਮਿੱਠੇ ਵਾਲੇ ਬਿਸਕੁਟ, ਇਸੇ ਤਰ੍ਹਾਂ ਆਟਾ ਬਿਸਕੁਟ, ਨਾਰੀਅਲ ਕੁੱਕੀ, ਮੁਰਮੁਰਾ ਤੇ ਇੱਥੋਂ ਤੱਕ ਫੁੱਲੀਆਂ ਦੇ ਪੈਕਟ ਉੱਪਰ ਵੀ ਪੰਜਾਬੀ 'ਚ ਲਿਖਿਆ ਫੁੱਲੀਆਂ, ਇਡਲੀ ਰਵਾ, ਅਜਵੈਨ ਕੁੱਕੀ, ਨਾਰੀਅਲ ਕੁੱਕੀ, ਜੀਰਾ ਬਿਸਕੁਟ, ਸਪਾਈਸੀ ਮਟਰੀ, ਸ਼ੁੱਧ ਗੰਨੇ ਦੀ ਖੰਡ, ਰੋਸਟਡ ਚਨਾ ਦਾਲ ਤੇ ਵੇਸਣ ਨਾਨ ਖਟਾਈ, ਇਹ ਸਭ ਪੰਜਾਬੀ 'ਚ ਲਿਖੇ ਪੈਕਟ ਤੁਹਾਨੂੰ ਮਿਲਣਗੇ। ਔਰ ਇਸ ਤੋਂ ਵੀ ਖੂਬਸੂਰਤੀ ਇਹ ਹੈ ਵੀ ਕੈਨੇਡਾ ਦੇ ਸਟੋਰਾਂ ਵਿੱਚ ਪੰਜਾਬੀ ਜਿਹੜੇ ਜਿਹੜੇ ਆਟੇ ਨੂੰ ਪਸੰਦ ਕਰਦੇ ਨੇ, ਉਹ ਹਰੇਕ ਤਰ੍ਹਾਂ ਦਾ ਆਟਾ ਤੁਹਾਨੂੰ ਸਟੋਰ ਤੋਂ ਮਿਲੇਗਾ ਔਰ ਪੰਜਾਬ ਦੇ ਸਟੋਰਾਂ ਵਿੱਚ ਇੰਨੀਆਂ ਵੈਰਾਈਟੀ 'ਚ ਤੁਹਾਨੂੰ ਆਟਾ ਉਪਲਬਧ ਨਹੀਂ ਹੋ ਸਕਦਾ। ਉਦਾਹਰਨ ਦੇ ਤੌਰ ਤੇ ਇੱਥੋਂ ਦੇ ਸਟੋਰਾਂ ਵਿੱਚ ਆਟੇ ਜਿਹੜੇ ਮਿਲਦੇ ਨੇ, ਦੇਸੀ ਮੱਕੀ ਦਾ ਆਟਾ, ਮੂੰਗੀ ਦਾ ਆਟਾ, ਹਰਾ ਮੂੰਗ ਆਟਾ, ਸੋਇਆਬੀਨ ਦਾ ਆਟਾ, ਚਾਵਲ ਦਾ ਆਟਾ, ਕੋਹੜਰਾ ਆਟਾ, ਇਸੇ ਤਰ੍ਹਾਂ ਰਾਗੀ ਆਟਾ, ਚਣਾ ਆਟਾ, ਬਾਜਰੇ ਦਾ ਆਟਾ, ਸਿੰਘਾੜੇ ਦਾ ਆਟਾ, ਕੁੱਟੂ ਆਟਾ, ਚਣਾ ਆਟਾ, ਰਾਜਾ ਗੀਰਾ ਆਟਾ, ਰੌਂਗੀ ਦਾ ਆਟਾ, ਤੇ ਇਹ ਸਾਰੇ ਪੈਕਟਾਂ ਉੱਪਰ ਪੰਜਾਬੀ 'ਚ ਲਿਖਿਆ ਆਟੇ ਦੇ ਨਾਂ। ਸੋ ਕੈਨੇਡਾ ਵਿੱਚ ਇਹ ਖੂਬਸੂਰਤੀ ਹੈ ਵੀ ਜਿਹੜੇ ਪੰਜਾਬੀ ਇੱਥੇ ਵੱਸਦੇ ਨੇ, ਉਹਨਾਂ ਨੇ ਜਿੱਥੇ ਆਪੋ ਆਪਣੇ ਖੇਤਰ ਵਿੱਚ ਬਹੁਤ ਵੱਡੇ ਨਾਮਣੇ ਖੱਟੇ ਨੇ, ਉੱਥੇ ਕੈਨੇਡਾ ਸਰਕਾਰ ਵੱਲੋਂ ਔਰ ਖਾਸ ਕਰਕੇ ਜਿਹੜੇ ਬਾਜ਼ਾਰ ਨੇ, ਸਟੋਰ ਨੇ, ਉੱਥੇ ਪੰਜਾਬੀ ਭਾਸ਼ਾ ਨੂੰ ਪੂਰੀ ਮਾਨਤਾ ਦਿੱਤੀ ਜਾਂਦੀ ਹੈ।